14.25 ਲੱਖ ਦੀ ਉਹਨੂੰ ਦੀ ਜੀ, ਆਪਣਾ ਸੰਨੀ ਨੂੰ ਜੀ। ਬਾਣੀ ਮੱਝ ਜੀ। ਤੁਹਾਨੂੰ ਪਸੰਦ ਆ ਗਈ ਨਾ ਜੀ ਮੱਝ, ਬੰਦੇ ਨੇ ਰੇਟ ਮੰਗ ਲਿਆ, ਫਿਰ ਮੱਝ ਤਾਂ ਆਪਣੀ ਹੋਆ ਸਮਝ ਲਓ। ਫਸਟ ਆਈ ਤੀ ਜੀ ਉੱਥੇ, ਇਹ ਆਪਣਾ ਮਹਿ ਮੇਲਾ ਲੱਗਿਆ ਸੀ ਇਹਨੇ ਪਲਸਰ ਮੋਟਰਸਾਈਕਲ ਜਿੱਤੇ ਸੀ।
ਜੀ।
ਪਰ ਇਹ ਚੋਂ ਉਸ ਟਾਈਮਾਂ ਮਾ ਇਸ ਮੱਝ ਨੇ ਜੀ 23 ਕਿਲੋ 600 ਗ੍ਰਾਮ ਚਾਰ ਦੰਦ ਨੇ ਦੁੱਧ ਕੱਢਿਆ ਜੀ।
ਕੱਢਿਆ।
ਤੇ ਆਪਣਾ ਮੇਲੇ 'ਚ ਪਹਿਲੇ ਨੰਬਰ ਤੇ ਆਈ ਜੀ, ਬੁਲਟ ਜਿੱਤ ਕੇ ਲਈ ਤੀ ਮੱਝ। ਬਾਕੀ ਆਹ ਕੱਟੀ ਪਹਿਲੇ ਵਾਰੀ ਇੰਨੀ ਮਹਿੰਗੀ ਸੇਲ ਕਰੀ ਹੈ ਜੀ ਮੈਂ।
ਅੱਛਾ ਜੀ।
3.25 ਲੱਖ ਦੀ ਨਹੀਂ ਹੈ ਜੀ, ਮੈਂ ਆਹ ਤੋਂ ਵੇਚਤੀ ਜੀ, ਆਹ ਸ਼ੇਰਨੀ ਵਾਲੀ ਕੱਟੀ ਹੈ ਜੀ, ਅੱਗੇ ਦੋ ਕੱਟੀਆਂ ਹੋਰ ਆ ਜੀ।
ਸਵਾ ਹਾਂ ਜੀ। ਅੱਛਾ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਸਾਹਾ ਤੇ ਬਾਈ ਜਾਣਦੀ ਆ ਤਕਰੀਬਨ ਜਿੰਨੇ ਵੀ ਮੱਝਾਂ ਰੱਖਦੇ ਆ ਚੰਗੀਆਂ, ਅਮਰਤ ਡੇਅਰੀ ਫਾਰਮ ਦੇ ਉੱਪਰ। ਆਪਣੇ ਨਾਲ ਹੋਣਗੇ ਬਾਈ Billu Saha, ਸਾਰੇ ਮੱਝਾਂ ਵਾਲੇ ਭਰਾ ਜਾਣਦੀ ਆ ਤੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਮੂਰਾ ਨਸਲ ਦੀਆਂ ਮੱਝਾਂ ਨੇ ਇਹਨਾਂ ਕੋਲ। ਕਾਫੀ ਲੰਮੇ ਸਮੇਂ ਤੋਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ ਰਿਹਾ ਤੇ ਬਾਈ ਉਹਨਾਂ ਤੋਂ ਆਪਾਂ ਸਾਰੀਆਂ ਮੱਝਾਂ ਦੀ ਡਿਟੇਲ ਵੀ ਲਵਾਂਗੇ ਤੇ ਵੀ ਕਿੰਨਾ ਦੁੱਧ ਕੱਢਿਆ, ਕੀ ਗੱਲਬਾਤ ਆ ਸਾਰੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਬਾਈ ਜੀ?
ਵਧੀਆ ਜੀ, ਵਧੀਆ ਆਪਣਾ।
ਅਸੀਂ ਤੁਹਾਡੇ ਏਰੀਏ 'ਚ ਆਏ ਹੋਏ ਸੀ, ਮੈਂ ਕਿਹਾ ਵੀ ਬਾਈ ਦੀ ਵੀਡੀਓ ਜ਼ਰੂਰ ਬਣਾਈਏ, ਕਿਉਂਕਿ ਤੁਹਾਡਾ ਬਾਈ ਬਹੁਤ ਵੱਡਾ ਨਾਂ ਵੀ ਚੰਗੀਆਂ ਮੱਝਾਂ ਤੁਸੀਂ ਨੇ ਆਪਦੇ ਫਾਰਮ ਤੋਂ ਸੇਲ ਵੀ ਕੀਤੀਆਂ ਨੇ ਤੇ ਖਰੀਦੀਆਂ ਵੀ ਬਹੁਤ ਟੌਪ ਟੌਪ ਦੀਆਂ ਮੱਝਾਂ ਨੇ ਤੁਸੀਂ ਨੇ ਬਾਈ।
ਚਲੋ ਵਧੀਆ ਕਰਿਆ। ਬਸ ਸ਼ੁਰੂ ਤੋਂ ਕੰਮ ਹੈ ਜੀ ਆਪਣਾ ਤਾਂ ਪਸ਼ੂਆਂ ਦਾ।
ਜੀ।
ਬਾਕੀ ਸ਼ੁਰੂ ਤੋਂ ਇਹੀ ਕੰਮ ਕਰਿਆ ਜੀ, ਵਧੀਆ ਮੱਝ ਲੈਣੀ ਤੇ ਵਧੀਆ ਮਤਲਬ ਕੋਈ ਵੀ ਕਿਸੇ ਨੂੰ ਅੱਗੇ ਵਧੀਆ ਚੰਗੀ ਚੀਜ਼ ਖਰੀਦੀ ਹੈ ਜੀ।
ਠੀਕ ਹੈ ਬਾਈ, ਚੰਗੀ ਚੀਜ਼ ਹੀ ਖਰੀਦਦੇ ਹੋ ਵੀਰੇ। ਠੀਕ ਹੈ ਬਾਈ, ਆਪਣੇ ਫਾਰਮ ਤੇ ਮਤਲਬ 10 12 15 ਮੱਝਾਂ ਇਹੀ ਰੱਖਦੇ ਹੋ, ਘਟਾ ਵਧਾ ਵੀ ਦਿੰਦੇ ਹੋ ਵੀਰੇ?
ਵੱਧ ਵੀ ਜਾਂਦੀ ਹੈ ਜੀ, ਜੇ ਥੋੜ੍ਹਾ ਜਿਹਾ ਹੋਰ ਵਧਾਈ ਜੀ ਉੱਧਰ ਡੈਰੀ ਆਉਣ ਲੱਗੇ ਜੀ ਨਾਲ ਬਣਾਉਣ, ਤਾਂ ਥੋੜ੍ਹਾ ਜਿਹਾ ਫਿਰ ਵਧਾ ਦੂੰਗੇ ਜੀ ਪਸ਼ੂ।
ਅੱਛਾ, ਨਵਾਂ ਫਾਰਮ ਬਣਾਉਣ ਲੱਗ ਰਹੇ ਇੱਕ। ਠੀਕ ਹੈ ਵੀਰੇ।
ਜਿਸ ਤਰ੍ਹਾਂ ਕਈ ਵਾਰੀ ਪਸ਼ੂ ਜ਼ਿਆਦਾ ਹੋ ਜਾਂਦੇ ਨਾ ਜੀ, ਥੋੜ੍ਹੇ ਜਿਹੇ ਦੁੱਧ ਵਾਲੇ ਪਸ਼ੂ ਨਾ ਜੀ ਥੋੜ੍ਹੇ ਜਿਹੇ ਖੁੱਲ੍ਹੇ 'ਚ ਰਹਿਣੇ 'ਚ ਫਾਇਦਾ ਜੀ।
ਜੀ।
ਇਹ ਜਾਂ ਦੇਖੋ ਸਾਰੀ ਮੱਝਾਂ ਆਪਣੀ ਤੰਗੇ ਖੜੀਆਂ ਨੇ ਜੀ, ਉੱਧਰ ਕੰਮ ਚੱਲ ਰਿਹਾ ਜੀ, ਇੱਧਰ ਟੈਟ ਹੋ ਗਈ ਹੈ ਜੀ ਮੱਝਾਂ।
ਹਾਂਜੀ। ਠੀਕ ਹੈ ਬਾਈ। ਬਿਲਕੁਲ ਬਾਈ। ਬਾਈ ਆਪਾਂ ਨੂੰ ਕਿੰਨਾ ਕੁ ਮਤਲਬ ਕੰਮ ਸਮਾਂ ਹੋ ਗਿਆ ਆਪਾਂ ਨੂੰ ਡੇਅਰੀ ਫਾਰਮਿੰਗ ਦਾ ਕੰਮ ਕਰਦਿਆਂ ਨੂੰ?
ਬਜ਼ੁਰਗ ਤੋਂ ਸ਼ੁਰੂ ਤੋਂ ਕਰਦੇ ਆ ਰਹੇ ਹਾਂ ਜੀ, ਪਰ ਆਪਣੇ ਬਜ਼ੁਰਗਾਂ ਦੀ ਇੱਕ ਸੋਚ ਸੀ ਜੀ, ਕਹਿੰਦੇ ਜੀ 10-12 ਕਿੱਲੋ ਦੇ ਉੱਪਰ ਮੱਝ ਨਹੀਂ ਹੁੰਦੀ।
ਠੀਕ ਹੈ ਬਾਈ। ਜੀ। <laughs> ਤੁਸੀਂ ਉਹ ਸੋਚ ਬਦਲਤੀ।
ਆਪਾਂ ਨੇ ਬਹੁਤ, ਮੈਂ ਮੇਲੇ ਮੂਲਿਆਂ 'ਚ ਪਹਿਲਾਂ ਆਪਾਂ ਨੂੰ ਘੋੜਿਆਂ ਦਾ ਸ਼ੌਂਕ ਸੀ ਜੀ।
ਠੀਕ ਹੈ ਬਾਈ।
ਘੋੜਿਆਂ ਵਾਸਤੇ ਜਦ ਮੇਲਿਆਂ 'ਚ ਜਾਂਦੇ ਸੀ ਨਾ ਆਪਾਂ ਮੁਕਤਸਰ, ਉੱਥੇ ਮੱਝਾਂ ਮੁੱਝਾਂ ਆਉਂਦੇ ਸੀ ਹਰਿਆਣੇ ਵਾਲੇ ਲੈ ਕੇ ਨਾ ਜੀ।
ਜੀ। ਹੂੰ ਹੂੰ।
ਆਪਣਾ ਇੱਕ ਜਗਲਾਣ ਪਿੰਡ ਦਾ ਆਪਣਾ ਯਾਰ ਮਿੱਤਰ ਹੈ ਸੁਨੀਲ, ਹਾਂ ਉਹਦੇ ਨਾਲ ਆਪਣੇ ਹੋਈ ਲਿੰਕ ਉੱਥੇ ਜੀ।
ਸੁਨੀਲ ਜੁਗਲਾਨ, ਹਾਂਜੀ ਹਾਂਜੀ।
ਘੋੜੇ ਵਾਲੀ ਲਾਈਨ 'ਚ ਵਿਹਲੇ ਹੁੰਦੇ, ਉਹਨਾਂ ਕੀ ਮੱਝਾਂ ਦਾ ਦੁੱਧ ਦੇਖਦੇ ਸੀ, ਉਰੇ ਆ ਕੇ ਦੱਸਦੇ ਸੀ ਆਪਾਂ 20 ਕਿੱਲੋ 22 ਕਿੱਲੋ।
ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਸਾਡੇ ਬਜ਼ੁਰਗ ਕਹਿੰਦੇ ਤੁਸੀਂ ਤਾਂ ਕਹਿੰਦਾ ਯਾਰ ਉਹੀ ਮਾਰੀ ਜਾਂਦੇ, 22-20 ਕਿੱਲੋ ਦੁੱਧ ਕਿੱਥੇ ਹੁੰਦਾ ਮੱਝ ਕੇ ਨੀਚੇ।
ਅੱਛਾ, ਘੋੜਿਆਂ ਦੇ ਸ਼ੌਕ ਤੋਂ ਬਾਅਦ ਫਿਰ ਮੱਝਾਂ ਦਾ ਸ਼ੌਕ ਲੱਗ ਗਿਆ ਬਾਈ।
ਵਾਹ ਜੀ, ਇਕੱਠੀ ਰੱਖਿਆ ਜੀ ਕੰਮ ਥੋੜ੍ਹੇ ਜਿਹੇ ਦਿਨ, ਪਰ ਘੋੜਿਆਂ ਦਾ ਵੀ ਕੰਮ ਛੱਡਤਾ ਜੀ ਆਪਾਂ, ਮੱਝਾਂ ਵੱਲ ਹੋ ਗਏ।
ਅੱਛਾ ਅੱਛਾ। ਅੱਛਾ, ਫਿਰ ਮੱਝਾਂ ਵੱਲ ਹੋ ਗਏ ਬਿਲਕੁਲ। ਚਲੋ ਚੰਗੀ ਗੱਲ ਆ ਬਾਈ, ਫਿਰ ਤੁਸੀਂ 12 15 ਤੋਂ 30 ਤੋਂ ਪਲੱਸ ਦੀਆਂ ਮੱਝਾਂ ਲੈ ਗਏ ਹਨਾ।
ਹਾਂ ਜੀ ਹਾਂ, ਆਪਣੀ ਡੈਰੀ ਮਾ ਜੀ ਮੰਨ ਕੇ ਚਲੋ ਤੁਸੀਂ 25 ਤੋਂ ਲੈ ਕੇ 30 ਕਿੱਲੋ ਤੱਕ ਹੀ ਮੱਝ ਹੈ ਜੀ ਆਪਣੀ।
ਚਲੋ ਬਹੁਤ ਚੰਗੀ ਗੱਲ। ਠੀਕ ਹੈ ਬਾਈ। ਤੇ ਇੱਕ ਮਤਲਬ ਇਹ ਵੀ ਹੋ ਜਾਂਦਾ ਵੀ ਜਦੋਂ ਕਿਸੇ ਨੇ ਚੰਗੀ ਚੀਜ਼ ਖਰੀਦਣੀ ਹੋਵੇ ਤਾਂ ਫਿਰ ਉਹ ਸਾਹੇ ਵੱਲ ਨੂੰ ਭੱਜਦੇ ਲੋਕ, ਭਾਵੇਂ ਪੰਜਾਬ ਦੀ ਗੱਲ ਹੋਵੇ ਜਾਂ ਜਿਹੜੀ ਮਰਜ਼ੀ ਸਟੇਟ ਦੀ।
ਪਤਾ ਕੀ ਹੈ, ਜਹਾਂ ਵੀ ਅੱਛਾ ਪਸ਼ੂ ਹੋਊਗਾ ਜੀ, ਦੇਖੋ ਸਾਰੇ ਅੱਜ ਕੇ ਟਾਈਮ ਮਾ ਇਹੀ ਕਹਿੰਦੇ ਆ ਜੀ ਵਧੀਆ ਪਸ਼ੂ ਮਿਲ ਜੇ, ਜਿੱਥੇ ਮਿਲ ਜਾਗਾ ਕਿ ਕੋਈ ਵੀ ਜਗ੍ਹਾ ਹੋਵੇ, ਅਗਲੇ ਜਿਹਨੇ ਪਸ਼ੂ ਲੈਣਾ ਜੀ ਉਹ ਤੋਂ ਜਾਊਗਾ ਜੀ ਉੱਥੇ ਲੈਣ।
ਹੂੰ। ਬਿਲ ਹੂੰ ਹੂੰ। ਹੂੰ।
ਚਲੋ ਬਾਈ, ਤੁਹਾਡੀ ਵੇਚ ਤਾਂ ਤਕੜੀ ਹੈਗੀ ਆ, ਤੁਸੀਂ ਖਰੀਦ ਵੀ ਬਹੁਤ ਟੌਪ ਦੀ ਆ। ਸਾਰਿਆਂ 'ਚ ਮੈਂ ਚਰਚਾ ਹੁੰਦੀ ਆ ਵੀ ਜਿਸ ਮੱਝ ਤੇ ਬਿੱਲੂ ਜਿੰਨੇ ਪੈਸੇ ਲਾ ਦੂ, ਹੋਰ ਕੋਈ ਨਹੀਂ ਲਾ ਸਕਦਾ ਬਾਈ।
ਬਸ ਜੀ, ਉਹ ਤਾਂ ਪਸੰਦ ਆਣੇ ਤੇ ਹੈ ਜੀ ਮੱਝ।
ਪਸੰਦ ਆਉਣੇ ਦਾ, ਸਹੀ ਗੱਲ ਆ।
ਜੇ ਆਪਾਂ ਨੂੰ ਪਸੰਦ ਆ ਗਈ ਨਾ ਜੀ ਮੱਝ, ਬੰਦੇ ਨੇ ਰੇਟ ਮੰਗ ਲਿਆ, ਫਿਰ ਮੱਝ ਤਾਂ ਆਪਣੀ ਹੋਆ ਸਮਝ ਲਓ।
ਫੇਰ ਨਹੀਂ ਛੱਡਦੇ ਕਿਸੇ ਵੀ ਕੀਮਤ।
ਜਿੰਨੇ ਮਰਜ਼ੀ ਪੈਸੇ ਮੰਗ ਲਏ ਜੀ।
ਠੀਕ ਆ ਬਾਈ, ਆਜੋ ਆਪਾਂ ਮੱਝਾਂ ਵੀ ਦਿਖਾ ਦਈਏ ਨਾਲ ਦੀ ਨਾਲ ਬਾਈ, ਗੱਲਾਂ ਬਾਤਾਂ ਵੀ ਕਰਦੇ ਰਹਾਂਗੇ। ਜਿਹੜੀ ਉਹ ਫਸਟ ਨੰਬਰ ਤੇ ਮੱਝ ਖੜੀ ਆ ਬਾਈ?
ਆਹ ਝੋਟੀ ਹੈ ਜੀ ਆਪਣੀ, ਚਾਰ ਦੰਦ ਤੀ ਜੀ, ਇਹਨੇ ਕੱਢਿਆ ਤਾਂ 28 ਕਿਲੋ 180 ਗ੍ਰਾਮ ਜੀ, ਲਾਈਵ ਚੁਆਈ ਚੱਲੀ ਦੀ ਦੀ।
ਅੱਛਾ ਜੀ।
ਰਮੇਸ਼ ਜਵਾਨਾ ਚੈਨਰ ਦੇ ਜੀ, ਆਪਣਾ ਹਰਿਆਣੇ ਦੇ ਆ ਜੀ।
ਠੀਕ ਆ ਜੀ, 28 ਕਿਲੋ 180 ਗ੍ਰਾਮ, ਚਾਰ ਦੰਦ ਸੀ।
180 ਗ੍ਰਾਮ। ਚਾਰ ਦੰਦ ਨੇ ਜੀ।
ਉਦੋਂ ਦੂਜੇ ਸੂਏ ਸੂਈ ਹੋਈ ਸੀ ਬਾਈ?
ਨਾ, ਪਹਿਲਣ ਜੀ।
ਪਹਿਲਣ ਨੇ?
ਹਾਂਜੀ, ਇਹ ਜਾਂ ਦੂਜੇ ਬਿਆਣਾ ਜੀ ਇਹਨੇ।
ਠੀਕ ਹੈ, ਦੂਜੇ ਬਿਆਣਾ ਜੀ ਅਜੇ ਨੇ।
ਅੱਗੇ ਅਗਲੇ ਵਾਲੇ ਜਿਹੜੀ ਮੇਲਿਆਂ ਦੀ ਤਿਆਰੀ ਹੋਊਗੀ ਨਾ ਜੀ।
ਠੀਕ ਹੈ ਬਾਈ।
ਉਸ ਵਿੱਚ ਦੇਖੋ ਰੱਬ ਨੇ ਸੁੱਖ ਰੱਖਿਆ ਜੀ ਇਹਨੇ।
ਅੱਛਾ, ਇਹ ਕਿੰਨੇ ਮਹੀਨੇ ਦੀ ਗੱਭਣ ਹੋ ਗਈ ਵੀਰੇ?
ਇਹਨੂੰ ਜੀ 11 ਤਰੀਕ ਤੋਂ ਪੰਜਵਾਂ ਮਹੀਨਾ ਚੱਲ ਰਿਹਾ ਜੀ।
ਠੀਕ ਆ। ਅੱਗੇ ਮਤਲਬ
10ਵੇਂ ਕੁ ਮਹੀਨੇ ਚ ਸੂ ਜਾਣਾ ਜੀ ਇਹਨੇ।
ਤੁਸੀਂ ਉਸ ਹਿਸਾਬ ਨਾਲ ਵੀ ਮੱਝਾਂ ਆਪਦੀਆਂ ਹਾਂ, ਰੋਕ ਕੇ ਰੱਖ ਵੀ ਮੇਲਿਆਂ ਚ ਲਾਉਂਗੇ ਅੱਗੇ।
ਉਸ ਹਿਸਾਬ ਤੇ ਕਰੀਏ, ਰੋਕ ਕੇ ਰੱਖੀ ਹੈ ਜੀ। ਅਗਲੇ ਵਾਲੇ ਟਾਈਮ ਹਾਂਜੀ, ਹਾਂਜੀ, ਹਾਂਜੀ।
ਠੀਕ ਆ ਬਾਈ, ਤੇ ਇਹ ਦੂਜੇ ਨੰਬਰ ਵਾਲੀ ਆ ਗਈ ਵੀਰੇ ਆਪਣੀ?
ਇਹ ਝੋਟੀ ਜੀ ਦੋ ਦੰਦ ਨੇ, 21 ਕਿਲੋ ਦੁੱਧ ਕੱਢਿਆ ਸੀ ਜੀ ਇਹਨੇ। ਇਹਦੀ ਲਾਈਵ ਚੁਆਈ ਕਰਵਾਉਣੀ ਸੀ ਮੈਂ, ਮੇਰੇ ਕੋਲ ਬੱਚਿਆਂ ਦਾ ਵਿਆਹ ਸੀ ਜਦ ਆਈ ਤੀ ਝੋਟੀ।
ਅੱਛਾ, ਅੱਛਾ, ਠੀਕ ਆ।
ਮੈਂ ਤਾਊ ਰਾਮ ਸਿੰਘ ਕੋਲੋਂ ਲਿਆ ਸੀ ਇਹਨੂੰ।
ਅੱਛਾ ਜੀ।
ਚੰਗਾ ਦੁੱਧ ਤੀ ਜੀ, ਚੰਗੇ ਪੈਸਿਆਂ ਦੀ ਖਰੀਦੀ ਤੀ ਆਪਾਂ ਨੇ।
ਠੀਕ, ਬਾਕੀ ਬਾਈ ਸਾਰੀਆਂ ਦੇਖ ਰਹੇ ਹੋ, ਇੱਕ ਤੋਂ ਇੱਕ ਵੱਧ ਕੇ ਨੇ ਮੱਝਾਂ ਤੁਹਾਡੇ ਕੋਲੇ।
ਮੈਂ ਕਹਿੰਦਾ ਜੀ ਇੱਕ ਤੋਂ ਇੱਕ ਹੈ ਜੀ ਸਾਰੇ।
ਹਾਂ।
ਚਲੋ ਪਸ਼ੂ ਤਾਂ ਸਾਰੇ ਵਧੀਆ ਰੱਖਦੇ ਨੇ ਜੀ, ਪਰ ਆਪਣੀ ਵੀ ਕੋਸ਼ਿਸ਼ ਹੁੰਦੀ ਹੈ ਜੀ ਅੱਛੇ ਪਸ਼ੂ ਦਿਖਾਈਏ।
ਬਿਲਕੁਲ ਬਾਈ।
ਅੱਛੇ ਮਤਲਬ ਪਸ਼ੂ ਹੋਣਗੇ ਤਾਂ ਜਦੀ ਜੀ ਗੱਲ ਬਣਦੀ ਹੈ। ਸ਼ੌਂਕ ਹੈ ਜੀ ਸਾਨੂੰ ਬਸ ਇਹਦਾ।
ਬਿਲਕੁਲ, ਸ਼ੌਂਕ ਦਾ ਬਾਈ ਕੋਈ ਮੁੱਲ ਨਹੀਂ ਹੁੰਦਾ।
ਨਹੀਂ ਜੀ ਨਹੀਂ, ਕੋਈ ਮੁੱਲ ਨਹੀਂ।
ਤੇ ਇਹ ਤੀਜੇ ਨੰਬਰ ਵਾਲੀ ਮੱਝ ਆ ਗਈ ਜਿਹੜੀ ਬਾਈ?
ਆ ਜੀ ਮੈਂ ਲਿਆਇਆ ਤਾਂ, ਇਹ ਲਿਆਇਆ ਸੀ ਓਮਵੀਰ ਕੋਲੋਂ ਪਾਂਡਵਾਨ ਤੋਂ।
ਜੀ।
ਆ ਦੂਜੇ ਬਿਆਂਤ ਆ ਜੀ, ਇਹਨੇ ਨਾ ਜੀ ਉੱਥੇ ਕੱਢਿਆ 23 ਕਿਲੋ 832 ਗ੍ਰਾਮ ਜੀ।
ਜੀ। ਠੀਕ ਹੈ ਬਾਈ।
ਇਹ ਨਾ ਫਸਟ ਆਈ ਤੀ ਜੀ ਉੱਥੇ, ਇਹ ਆਪਣਾ ਮਹਿ ਮੇਲਾ ਲੱਗਿਆ ਸੀ।
ਜੀ।
ਇਹਨੇ ਪਲਸਰ ਮੋਟਰਸਾਈਕਲ ਜਿੱਤਿਆ ਸੀ।
ਪਲਸਰ ਮੋਟਰਸਾਈਕਲ ਇਸ ਮੱਝ ਨੇ ਜਿੱਤਿਆ ਹੈ ਬਾਈ।
ਆਹ ਲਈ ਤੀ ਜੀ।
ਠੀਕ, ਕਿਹੜੇ ਬਿਆਂਤ 'ਚ ਸੀ ਜਦੋਂ ਇਹ ਲੱਗੀ ਸੀ?
ਐਤੀ ਬਸ।
ਅੱਛਾ ਜੀ।
ਜੋ ਮੈਨੂੰ ਲੱਗਾ ਮਾਰਚ, 7 ਮਾਰਚ ਕਾ ਤਾ ਜੀ।
7 ਮਾਰਚ ਨੂੰ ਇਹਨੇ ਠੀਕ ਆ, ਪਲਸਰ ਜਿੱਤਿਆ ਬਾਈ।
ਫਾਈਨਲ ਹੋ ਗਿਆ ਸੀ ਉੱਥੇ। ਪਲਸਰ ਜਿੱਤ ਕੇ ਆਈ ਤੀ।
ਠੀਕ ਆ ਬਾਈ, ਤੇ ਇੱਕ ਆ ਗਈ ਬਾਈ।
ਆ ਗਈ ਜੀ ਅਮਰਤ ਮੱਝ ਆਪਣੀ।
ਅੱਛਾ ਜੀ।
ਆ ਮੱਝ ਨੇ ਜੀ, ਚਲੋ ਅੱਜ ਤੋਂ 23, ਚਾਰ ਦੰਦ ਦਾ ਸਭ ਦਾ ਰਿਕਾਰਡ ਵਧੀਆ ਜੀ।
ਹਾਂਜੀ।
ਪਰ ਇਹ ਚੋਂ ਉਨ ਟਾਈਮਾਂ ਮਾ ਇਸ ਮੱਝ ਨੇ ਜੀ 23 ਕਿਲੋ 600 ਗ੍ਰਾਮ ਚਾਰ ਦੰਦ ਨੇ ਦੁੱਧ ਕੱਢਿਆ ਜੀ।
ਕੱਢਿਆ ਦਾ। ਇਹਦਾ ਨਾਮ ਅਮਰਤ ਹੈ ਜੀ?
ਅਮਰਤ।
ਇਸੇ ਦੇ ਨਾਂ ਤੇ ਰੱਖਿਆ ਤੁਸੀਂ ਨੇ?
ਹਾਂ, ਅਮਰਤ ਇਸੀ ਕੇ ਨਾਮ। ਆਪਣੀ ਸਭ ਤੋਂ ਪੁਰਾਣੀ ਮੱਝ ਆ ਜੀ, ਸਭ ਤੋਂ ਵਧੀਆ ਮੱਝ ਆ।
ਠੀਕ ਆ ਬਈ, ਕਿੰਨੀ ਕੁ
27, 28 ਕਿਲੋ ਦੁੱਧ ਕੱਢ ਦਿੰਦੀ ਹੈ। ਐਤਕੀ ਪੰਜਵਾਂ ਵਿਆਊਗੀ ਜੀ।
ਅੱਛਾ, ਪੰਜਵੇਂ ਬਿਆਂਤ ਚ ਆਊਗਾ ਐਤਕੀ। ਹਾਂਜੀ। ਠੀਕ ਆ ਬਾਈ ਜੀ।
ਪਹਿਲੇ ਬਿਆਂਤ ਦਾ ਇਹਦਾ ਸੰਗਰਾਮ ਬੁੱਲ ਆ ਜੀ, ਜਿਹਦੇ ਸੀਮਨ ਵੀ ਆਉਂਦੇ ਆ ਸੰਗਰਾਮ।
ਸੰਗਰਾਮ।
ਕਮਲ ਕੇ ਨਾਮ।
ਉਹ ਇਸ ਮੱਝ ਦਾ ਬੁੱਲ ਆ ਜੀ ਉਹ?
ਹਾਂ ਜੀ, ਪਹਿਲੇ M29 ਦਾ ਬੁੱਲ ਆ ਜੀ।
M29 ਦਾ ਬਾਈ।
ਦੂਜੇ ਕੀ ਜੀ ਕੱਟੀ ਹੈ ਜੀ, ਅੱਗੇ ਦਿਖਾਉਂਗੇ ਜੀ।
ਠੀਕ ਹੈ ਬਾਈ।
ਇੱਕ ਆਹ ਕੱਟੀ ਹੈ ਜੀ ਇਹਦੀ।
ਅੱਛਾ, ਇਹਦੀ
M144 ਇਹ ਐਤਕੀ ਬਿਆਂਤ ਦੀ ਹੈ ਜੀ।
ਠੀਕ ਆ ਬਾਈ, ਇਹਦਾ ਵੀ ਪਿੱਠ ਪੁੜਾ ਬਹੁਤ ਟੌਪ ਦਾ ਬਾਈ।
ਹਾਂ ਜੀ, ਹਾਂਜੀ।
ਤੇ ਆਹ ਬਾਈ, ਇਹਦਾ ਕੱਦ ਵੱਡ ਬਹੁਤ ਵੱਡਾ ਮੱਝ ਦਾ।
ਮੈਂ ਸੁਰਿੰਦਰ ਆਇਆ ਸੀ ਜੀ ਵੀਡੀਓ 'ਚ।
ਹਾਂਜੀ।
ਬਣਾਈ ਸੀ ਥੋੜੇ ਦਿਨ ਹੋਏ।
ਹਾਂਜੀ।
ਚੰਗੀ ਮੱਝ ਆ ਜੀ ਆਪਣੀ, ਉਹ ਤੀਜੇ ਬਿਆਂਤ 'ਚ ਆ ਜੀ। ਉਹ ਮੈਂ ਇਹਨੂੰ ਲੈ ਕੇ ਆਇਆ ਤਾ ਜੀ ਮਾਮਨ ਸਿੰਘ ਤੋਂ।
ਅੱਛਾ ਜੀ।
ਪਹਿਲਣ ਬਿਆਂਤ 'ਚ।
ਅੱਛਾ ਜੀ।
ਜਦ ਹੈ ਤਾਂ ਜੀ ਇਹਦਾ 19, 20, 21 ਕਿਲੋ ਦੁੱਧ ਹੋਊਗਾ ਜੀ।
ਠੀਕ ਹੈ ਜੀ।
ਇਹ ਦੇ ਰਹੀ ਹੈ 26 ਕਿਲੋ ਦੁੱਧ ਜੀ।
26 ਕਿਲੋ ਚੱਲ ਰਹੀ ਹੈ।
ਹਾਂ ਜੀ। ਮਹੀਨਾ
ਇਹਦਾ ਥਣ ਲੇਵਾ ਬਹੁਤ ਟੌਪ ਦਾ ਬਾਈ ਲੱਗਿਆ ਹੋਇਆ।
ਹਾਂ ਜੀ। ਇਹ ਤਾਂ ਚੁਆਈ ਵੀ ਆਪਣੀ 6:30 ਵਜੇ ਹੀ ਹੈ ਸਵੇਰ ਦੀ।
ਅੱਛਾ, ਅੱਛਾ।
ਇਹਦੀ ਤੋਂ ਦੇਖਦੇ ਆ, ਥੋੜੇ ਦਿਨਾਂ ਚ ਲਾਈਵ ਚੁਆਈ ਵੀ ਕਰਾਉਂਗੇ ਜੀ।
ਠੀਕ ਹੈ ਬਾਈ ਜੀ। ਤੇ ਅੱਗੇ ਆਪਣੀ ਆਹ ਮੱਝ ਆ ਗਈ ਇੱਕ, ਇਹ ਝੋਟੀ ਹੈ ਜੀ?
ਹਾਂ, ਝੋਟੀ ਹੈ ਜੀ, ਆ ਦੂਜੇ ਬਿਆਂਤ ਦੀ। ਆ ਵੀ ਪਾਂਡਵਾਨ ਤੋਂ ਆਈ ਤੀ ਜੀ, ਓਮਵੀਰ ਕੋਲ।
ਅੱਛਾ ਜੀ।
ਇਹ ਹੋ ਗਈ ਜੀ ਮੇਰੇ ਹਿਸਾਬ ਤੋਂ 40-45 ਦਿਨ ਦੀ ਗੱਭਣ ਹੋ ਗਈ ਜੀ।
ਠੀਕ ਹੈ ਬਾਈ।
ਔਰ ਜੀ 4, 4.5 ਮਹੀਨੇ ਦੀ ਵਿਆਈ ਹੋ ਗਈ ਜੀ।
ਬਾਈ ਮੈਂ ਦੇਖਿਆ ਕੱਦ ਵੀ ਬਹੁਤ
ਦੁੱਧ 22 ਕਿਲੋ ਦੇ ਕਰੀਬ ਦੁੱਧ ਦੇ ਜਾਂਦੀ ਹੈ, 22-23 ਕਿਲੋ ਨਾਰਮਲ ਜੀ।
ਕੱਦ ਬਹੁਤ ਵੱਡੇ ਆ ਬਾਈ ਮੱਝਾਂ ਦੇ।
ਕੱਦ ਬਹੁਤ ਵੱਡੇ।
ਹਾਂ, ਆਹ ਮੱਝ ਵੀ ਆ ਜਿਹੜੀ ਮੈਂ ਸਾਹਮਣੇ ਦੇਖ ਰਿਹਾ, ਤੇ ਇਹਦੀ ਕੀ ਡਿਟੇਲ ਹੈ ਵੀਰੇ?
ਆ ਮੱਝ ਬਹੁਤ ਚੰਗੀ ਮੱਝ ਆ ਜੀ।
ਜੀ।
ਅੱਗੇ ਇਹਨੇ ਦੂਜੇ ਬਿਆਂਤ ਚ ਆਪਣੇ ਕੋਲ ਕੱਢਿਆ ਜੀ 27-28 ਕਿਲੋ ਦੁੱਧ ਜੀ।
ਅੱਛਾ ਜੀ।
ਇਹਦੀ ਲਾਈਵ ਚੁਆਈ ਨਹੀਂ ਕਰਵਾ ਸਕੇ ਜੀ ਆਪਾਂ, ਵਿਆਹ ਚ ਉਲਝ ਰਹੇ ਤੇ ਕਈ ਮੱਝਾਂ ਦੀ ਰਹਿ ਗਈ ਜੀ।
ਠੀਕ ਹੈ ਬਾਈ।
ਤਾਂ ਜੀ ਇਹਦੇ ਹੋ ਗਈ ਜੀ, ਉਹ ਇਹਨੂੰ ਮੈਨੂੰ ਲੱਗਦਾ ਜੀ 11 ਤਰੀਕ ਨਾ 7 ਤਰੀਕ ਤੋਂ ਜੀ ਇਹਨੂੰ ਪੰਜਵਾਂ ਮਹੀਨਾ ਲੱਗਿਆ ਜੀ ਗੱਭਣ ਨੂੰ।
ਠੀਕ ਹੈ ਬਾਈ। ਇਹ ਵੀ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ
ਹਾਂ ਜੀ, ਉਹ ਵੀ ਅੱਗੇ ਮੇਲੇ ਦੀ ਤਿਆਰੀ। ਇਹਦੀ ਹਾਈਟ ਬਹੁਤ ਆ ਜੀ ਮੱਝ ਦੀ।
ਹਾਈਟ ਮੈਂ ਦੇਖੇ ਵੀ ਬਹੁਤ ਘੱਟ ਹੁੰਦੀਆਂ ਨੇ ਬਾਈ।
ਹਾਂ ਜੀ, 18-19 ਕਿਲੋ ਦੁੱਧ ਵੀ ਤਿਆਰ ਆ ਜੀ ਮੱਝ ਦੇ ਨੀਚੇ। ਬਹੁਤ ਚੰਗੀ ਮੱਝ ਆ ਜੀ।
ਇਹ ਬਾਈ ਹਾਈਟ ਦਾ ਵੀ ਫਰਕ ਰਹਿੰਦੀ ਹੈ ਫਿਰ ਦੁੱਧ ਉਤਪਾਦਨ ਵੇਲੇ ਬਾਈ?
ਮੈਂ ਤਾਂ ਦੇਖੋ ਜੀ, ਹਾਈਟ ਨਾਲ ਦੇਖੋ ਨਾ, ਪੀਠ ਦੇਖੋ ਕਿੰਨੀ ਪਿਆਰੀ ਹੈ ਜੀ ਮੱਝ ਦੀ। ਇੱਕ ਖੜਤ ਬਹੁਤ ਚੰਗੀ ਹੈ ਜੀ ਮੱਝ ਦੀ। ਮੇਰੇ ਤੋਂ ਤਾਂ ਉੱਚੀ ਹੈ ਜੀ ਮੱਝ।
ਹਾਂ ਹਾਂ, ਕੱਦ ਬਹੁਤ ਆ ਬਾਈ।
ਮੇਰੇ ਤੋਂ ਉੱਚੀ ਹੈ ਜੀ ਮੱਝ। ਫਿਰ ਇੱਕ ਕੱਦ ਨਾਲ ਲੰਬੇਟ ਵੀ ਹੈਗੀ।
ਲੰਬੇਟ ਵੀ ਆ, ਸਾਰਾ ਕੁਝ, ਸੁਨੱਖੀ ਵੀ ਬਹੁਤ ਆ ਵੀਰੇ।
ਹਾਂ, ਸੁਨੱਖੀ ਬਹੁਤ।
ਸਿੰਗ ਸੁੰਗ ਵੀ ਬਹੁਤ ਸੋਹਣਾ।
ਬਹੁਤ ਸਾਰਾ ਕੁਝ ਤੋਂ ਮਤਲਬ ਇੱਕ ਹੋਰ ਆ ਜੀ, ਦੇਖੋ ਬੱਚਾ ਇਹਦਾ ਵਿਚਾਰੀ ਦਾ ਮਰ ਗਿਆ ਸੀ।
ਅੱਛਾ ਜੀ।
ਇਹਨੂੰ ਕੋਈ ਉਹ ਨਹੀਂ ਹੈ ਜੀ ਬੱਚੇ ਬੁੱਚੇ ਦਾ, ਪਾੜਾ ਗੇਰੋ ਜੀ, ਧਾਰ ਕੱਢ ਲਓ।
ਲੱਤ ਲੁੱਤ ਬਾਈ ਬਹੁਤ
ਕੋਈ ਵੀ ਕੱਢ ਸਕਦਾ ਜੀ, ਕਿਸੇ ਕੋਲ ਵੀ ਆ ਜਾਓ।
ਅੱਛਾ, ਇਹ ਵੀ ਮੇਲੇ ਵਾਸਤੇ ਅੱਗੇ ਤਿਆਰ ਕਰ ਰਹੇ ਹੋ ਵੀਰੇ?
ਹਾਂ, ਇੱਕ ਸੰਭਾਲ ਥੋੜੀ ਜਿਹੀ ਘੱਟ ਹੋ ਰਹੀ ਮੱਝਾਂ ਦੀ, ਬਾਹਰ ਦਾਣੇ ਦੂਣੇ ਜੇ ਚੱਕੇ ਜੀ।
ਜੀ।
ਇਹ ਵੀ ਇੱਧਰ ਮਕਾਨਾਂ ਮਕੂਨਾਂ 'ਚ ਵੀ ਲੱਗ ਰਹੇ ਕਿਲੋ ਪਸ਼ੂ।
ਇਹ ਮੱਝ ਵੀਰੇ ਆਪਣੀ?
ਆਹ ਸ਼ੇਰਨੀ ਮੱਝ ਆ ਜੀ ਆਪਣੀ।
ਅੱਛਾ, ਇਹ ਆ ਗਈ ਸ਼ੇਰਨੀ ਜੀ।
ਹਾਂ ਜੀ।
ਇਹਨੇ ਕਿੰਨਾ ਦੁੱਧ ਕੱਢਿਆ ਵੀਰੇ?
ਇਹਦਾ ਜੀ ਆਪਾਂ ਲਏ ਤੇ ਜੀ ਉੱਥੇ 28-29 ਕਿਲੋ ਦੁੱਧ ਤੋਲ ਕੇ।
ਜੀ।
ਇਹਦੇ ਥੋੜੀ ਥਣ 'ਚ ਦਿੱਕਤ ਆ ਗਈ ਤੀ ਜੀ।
ਅੱਛਾ ਜੀ।
ਇਹ ਤਾਂ ਹੋ ਗਈ ਜੀ, 3 ਮਹੀਨੇ ਦੀ ਗੱਭਣ ਹੋ ਜਾਊਗੀ ਜੀ 25 ਤਰੀਕ ਨੂੰ।
ਠੀਕ ਹੈ ਬਾਈ।
ਤਾਂ ਇਹ ਤੋਂ ਇਹਦੇ ਨੀਚੇ 13-14 ਕਿਲੋ ਦੁੱਧ ਰਹਿ ਗਿਆ ਜੀ।
ਠੀਕ ਹੈ ਵੀਰੇ।
ਹਾਂ ਜੀ, ਪਹਿਲਾਂ 15 ਤਾਂ ਘਟਦੀ ਜਾ ਰਹੀ ਹੈ, ਸੰਭਾਲ ਨਹੀਂ ਹੈ ਨਾ ਥੋੜ੍ਹੀ।
ਅੱਛਾ ਅੱਛਾ।
ਹਾਂ ਜੀ, ਕੁਝ ਟਿੱਕੇ ਟੁੱਕੇ ਬਹੁਤ ਲੱਗੇ ਜੀ ਇਹਨੂੰ।
ਹੋ ਜਾਂਦਾ ਵੀਰੇ।
ਹਾਂ ਜੀ।
ਜਦੋਂ
ਉਹ ਕੱਟੀ ਆਪਣੀ ਤਿਆਰ ਕਰੀ ਹੈ ਜੀ।
ਅੱਛਾ, ਉਹ ਮੱਝ ਦੀ ਇਹ ਇੱਕ ਹੋਰ?
ਉਹ ਅੰਮ੍ਰਿਤ ਮੱਝ ਦੀ ਹੈ ਜੀ।
ਠੀਕ ਹੈ ਵੀਰੇ।
ਜਿਹਦਾ ਸੰਗਰਾਮ ਹੈ, ਸੰਗਰਾਮ ਦੀ ਭੈਣ ਹੈ ਜੀ।
ਸੰਗਰਾਮ ਦੀ ਭੈਣ ਆ।
ਹਾਂਜੀ।
ਤੇ ਇਹ ਕਿਹੜੇ ਬੁੱਲ ਦੀ ਹੈ ਵੀਰੇ ਆਪ?
ਇਹ ਪੰਚਾਇਤੀ ਬੁੱਲ ਦੀ ਹੈ ਜੀ। ਉੱਥੇ ਦੇ ਮੈਂ ਤਾਂ ਲੈ ਕੇ ਆਇਆ ਤਾ ਨਾ ਜਦ ਮੱਝ ਦੇ ਨਾਲ ਕੱਟਾ ਨਾਲ ਆਇਆ ਸੀ, ਉਹ ਗੱਭਣ ਸੀ ਜਦ ਮੱਝ।
ਠੀਕ ਹੈ ਜੀ। ਇਹਨੇ ਕਿੰਨਾ ਦੁੱਧ ਦਿੱਤਾ ਆਪਣੇ ਕੋਲ ਪੀਕ ਵੀਰੇ ਪੂਰਾ ਹੈ ਨਾ?
ਇਹਨੇ 18 ਕਿਲੋ ਦੁੱਧ ਦਿੱਤਾ ਜੀ। ਇਹ ਵੀ ਕੋਈ ਵੀ ਆ ਜਾਓ, 14 ਕਿਲੋ ਦੁੱਧ ਆ ਜੀ।
ਅੱਛਾ ਜੀ।
ਪਹਿਲੀ ਤਰੀਕ ਤੋਂ ਪੰਜਵਾਂ ਮਹੀਨਾ ਚੱਲ ਰਿਹਾ ਜੀ ਇਹਨੂੰ ਗੱਭਣ ਨੂੰ।
ਠੀਕ ਹੈ।
5 ਦੀ ਹੋ ਜੂਗੀ ਜੀ ਪਹਿਲੀ ਤਰੀਕ ਨੂੰ ਅੱਗੇ।
ਠੀਕ ਹੈ ਬਾਈ ਜੀ। ਇੱਕ ਆ ਆ ਗਈ ਜੀ ਅੱਗੇ ਆਪਣੀ ਮੱਝ।
ਹਾਂਜੀ, ਆ ਆਪਣਾ ਜਿਹੜਾ ਰਣੀਆਂ ਵਾਲੇ ਆਪਣੇ ਸੰਨੀ ਜੀ ਆ।
ਹਾਂਜੀ। ਹਾਂਜੀ ਹਾਂਜੀ।
ਉਹਨੇ ਚਿੜੀਕ ਮੇਲਾ ਕਰਵਾਇਆ ਸੀ ਨਾ ਜੀ।
ਹਾਂ, ਪਿੱਛੇ ਜੇ ਕਰਾਇਆ ਵੀਰੇ।
ਹਾਂਜੀ ਹਾਂਜੀ, ਉੱਥੇ ਆਪਣਾ ਮੇਲੇ 'ਚ ਪਹਿਲੇ ਨੰਬਰ ਤੇ ਆਈ ਜੀ, ਬੁਲਟ ਜਿੱਤ ਕੇ ਲਈ ਤੀ ਮੱਝ।
ਬੁਲਟ ਜਿੱਤਿਆ ਇਸ?
ਹਾਂਜੀ, 25 ਕਿਲੋ ਦੇ ਉੱਪਰ ਦੁੱਧ ਸੀ ਇਹਦਾ।
ਇਸ ਮੱਝ ਨੇ ਬੁਲਟ ਜਿੱਤਿਆ ਵੀਰੇ, ਹੈਂ?
ਬਹੁਤ ਚੰਗੀ ਮੱਝ ਹੈ ਜੀ।
ਇਹਨੇ ਕਿਹੜੇ ਬਿਆਂਤ ਚ ਆ ਬਾਈ ਇਹ ਹੁਣ?
ਇਹ ਤੀਜੇ 'ਚ ਆ ਜੀ।
ਤੀਜੇ ਚ ਆ, ਤੀਜੇ ਸੂਏ ਆ।
ਹਾਂਜੀ।
ਠੀਕ ਹੈ ਬਾਈ। ਬਾਈ, ਜਿਵੇਂ ਆਪਣੇ ਘਰੇ ਮੰਨ ਲਾ ਕੋਈ 25-26 ਕਿਲੋ ਦੁੱਧ ਕੱਢਦੀ ਆ, ਮੇਲੇ 'ਚ ਕਿੰਨਾ ਕੁ ਫਰਕ ਪਾ ਜਾਂਦੀ ਵੀ ਘਟਾ ਜਾਂਦਾ ਜਾਨਵਰ ਜਗ੍ਹਾ ਬਦਲਣ ਕਰਕੇ?
ਇਸ ਮੱਝ ਦਾ ਤਾਂ ਦੇਖੋ ਜੀ, ਪਿਛਲੇ ਬਿਆਂਤ ਮਾ 26 ਕਿਲੋ ਦੁੱਧ ਤਾ ਜੀ, ਦੂਜੇ ਬਿਆਂਤ 'ਚ। ਮੇਲੇ ਜੋ ਆਪਣੇ ਪਤੇ ਜਦ ਵਿਆਹੀ ਤੀ ਨਾ ਜੀ ਮੱਝ, 22 ਕਿਲੋ ਤੇ ਖਾਲੀ ਖਾਲੀ ਹੋਈ ਤੀ ਜੀ ਮੱਝ।
ਅੱਛਾ ਵੀਰੇ।
ਇਹਦਾ ਥੋੜਾ ਜਿਹਾ ਟਾਈਮ ਮਤਲਬ ਮੇਲੇ 'ਚ ਜਦ ਗਈ ਸੀ ਨਾ, 20-22 ਦਿਨ ਦੀ ਮੱਝ ਵਿਆਹੀ ਤੀ।
ਘੱਟ ਦਿਨਾਂ ਦੀ ਸੂਈ ਹੋਈ ਸੀ।
ਘੱਟ ਤੀ ਜੀ, ਥੋੜੀ ਜਿਹੀ ਸੰਭਾਲ, ਮਤਲਬ ਜ਼ਿਆਦਾ ਅਨਾਜ ਨੂਜ ਨਹੀਂ ਪਾਇਆ, ਥੋੜਾ ਜਿਹਾ ਪੈ ਵੀ ਗਿਆ ਤਾਂ ਉੱਥੇ ਜਾ ਕੇ ਬਿਮਾਰ ਵੀ ਹੋ ਗਈ ਤੀ ਮੱਝ।
ਠੀਕ, ਇੰਨੇ ਦਿਨਾਂ ਦਾ ਮੈਲਾ ਹੀ ਚੱਲਦਾ ਹੁੰਦਾ
ਹਾਂ, 30 ਦੇ ਉੱਪਰ ਪਹੁੰਚ ਗਈ ਤੀ ਜੀ ਮੱਝ। ਉੱਥੇ ਜਾ ਕੇ ਦਿੱਕਤ ਆ ਗਈ ਤੀ ਜੀ।
ਠੀਕ ਹੈ ਵੀਰੇ। ਤੇ ਇਹ ਮੱਝ ਵੀਰੇ?
ਆਹ ਝੋਟੀ ਜੀ ਪਹਿਲਣ ਹੈ, ਚਾਰ ਦੰਦ ਹੈ।
ਅੱਛਾ ਜੀ।
ਇਹਨੇ 22 ਕਿਲੋ ਦੁੱਧ ਦੇ ਰਹੀ ਹੈ ਜੀ ਉਹ।
ਅੱਛਾ ਵੀਰੇ।
ਅੱਗੇ ਹੋ ਗਈ ਜੀ, ਮਤਲਬ 4 ਮਹੀਨੇ ਦੀ ਸੂਈ ਹੋ ਗਈ ਜੀ ਉਹ, 2 ਮਹੀਨੇ ਦੀ ਅੱਗੇ ਆਸ ਵੀ ਹੈ ਜੀ, 2 ਦੇ ਉੱਪਰ ਹੋ ਗਈ ਜੀ ਤਾਂ।
ਠੀਕ ਹੈ ਵੀਰੇ।
ਉੱਪਰ ਹੋ ਗਈ। ਇਹਨੂੰ ਥੋੜੀ ਜਿਹੀ ਥਣ ਦੀ ਦਿੱਕਤ ਜੀ ਆ ਰਹੀ ਹੈ, ਝੋਟੀ ਚੰਗੀ ਹੈ ਜੀ।
ਠੀਕ ਹੈ ਵੀਰੇ। ਤੁਹਾਡੇ ਫਾਰਮ ਦੀ ਕੋਈ ਇਹੋ ਜਿਹੀ ਮੱਝ ਹੋਵੇ ਬਾਈ ਜਿਹਨੇ ਸਭ ਤੋਂ ਵੱਧ ਦੁੱਧ ਕੱਢਿਆ ਹੋਵੇ, ਤੁਹਾਡੀ ਕੋਈ ਐਵੇਂ ਹੋਵੇ ਵੀ ਆਪਾਂ ਨੇ ਜਾਂ ਤੁਹਾਡੇ ਫਾਰਮ ਤੇ ਹੋਵੇ ਜਾਂ ਤੁਸੀਂ ਨੇ ਦਿੱਤੀ ਹੋਵੇ ਅੱਗੇ?
ਮੇਰੇ ਭਾਜੀ ਆਪਣੀ ਉਹ ਤੀ ਜੀ ਬਾਣੀ ਮੱਝ ਝੋਟੀ।
ਹਾਂਜੀ।
ਦੂਜੇ ਬਿਆਂਤ 'ਚ।
ਹਾਂਜੀ।
ਵਰਲਡ ਚੈਂਪੀਅਨ ਰਹੀ ਹੈ ਜੀ ਉਹ ਰਣੀਆਂ ਜਾ ਕੇ। ਉਰੇ ਮੇਰੇ ਕੋਲ ਕੱਢਿਆ ਤਾਂ ਜੀ ਉਹਨੇ 32 ਕਿਲੋ 850 ਗ੍ਰਾਮ ਜੀ।
ਜੀ।
ਉੱਥੇ ਕੱਢਿਆ 35 ਕਿਲੋ 950 ਗ੍ਰਾਮ ਦੁੱਧ।
ਤਕਰੀਬਨ 36 ਕਿਲੋ ਦੁੱਧ ਹੋ ਗਿਆ ਜੀ।
36 ਕਿਲੋ ਦੁੱਧ ਹੋ ਗਿਆ ਜੀ।
ਅੱਛਾ ਜੀ, ਉਹਨੇ ਵਰਲਡ ਰਿਕਾਰਡ ਬਣਾਇਆ ਜੀ।
ਵਰਲਡ ਰਿਕਾਰਡ ਬਣਾਤਾ ਜੀ।
ਉਹ ਆਪਣੇ ਫਾਰਮ ਤੋਂ ਗਈ ਹੈ ਜੀ ਉਰੋਂ?
ਆਪਣੇ ਫਾਰਮ ਤੋਂ ਗਈ ਤੀ ਜੀ ਉਹ।
ਠੀਕ ਆ ਬਾਈ ਜੀ।
ਸੰਨੀ ਲੈ ਗਿਆ, ਸੰਨੀ ਗਿੱਲ ਜੀ।
ਠੀਕ ਹੈ ਬਾਈ, ਹਾਂ।
ਆਪਣਾ ਵੀ ਗਿੱਲ ਆ ਨਾ ਜੀ ਗੋਤ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਸੋ ਘੋੜੇ ਵੀ ਬਹੁਤ ਚੰਗੇ ਆ ਉਹਨਾਂ ਕੋਲੇ ਬਾਈ।
ਹਾਂ ਜੀ।
ਤੇ ਬਾਈ, ਜਿਵੇਂ ਇਹ ਹੁਣ ਆਪਣੇ ਕੋਲ ਕੱਟੇ ਜਾਂ ਕੱਟੀਆਂ ਹੁੰਦੀਆਂ ਨੇ, ਇਹ ਕੱਟੀਆਂ ਫਿਰ ਤਿਆਰ ਕਰੀ
ਕੱਟੀ ਮੱਝ ਗਈ ਹੈ ਜੀ, ਆ ਤਾਂ ਸੇਲ ਕਰਤੀ ਜੀ ਆਪਾਂ ਨੇ।
ਅੱਛਾ, ਸੇਲ ਹੋ ਜਾਂਦੇ ਨੇ ਤੁਹਾਡੇ ਕੋਲੇ?
ਇਹ ਤਾਂ ਕਰਤੀ ਸੇਲ। ਆ ਬੰਦਾ ਕੋਈ ਆਪਣੇ ਇੱਧਰ ਹੀ ਗਾ ਜੀ, ਹਰਿਆਣੇ ਦਾ।
ਅੱਛਾ ਬਾਈ।
ਅਮਰੀਕਾ ਗਿਆ ਜੀ, ਉਹ ਮੁੰਡੇ ਨੇ ਲਈ ਹੈ ਜੀ, ਉਹਨੇ ਕੱਲ ਪੇਮੈਂਟ ਵੀ ਪਾਤੀ ਜੀ ਆਪਣੇ ਕੋਲ।
ਅੱਛਾ ਬਾਈ, ਮਤਲਬ ਤੁਹਾਡੇ ਕੋਲ ਐ ਬੁਕਿੰਗ ਵੀ ਰਹਿੰਦੀ, ਫਲਾਣੀ ਮੱਝ ਦੀ ਕੱਟੀ ਅਸੀਂ ਲੈਣੀ ਹੈ ਜਾਂ ਹੋਰ ਐਵੇਂ?
ਬਸ ਬੁਕਿੰਗ ਤਾਂ ਰਹਿੰਦੀ ਹੈ ਜੀ ਪਹਿਲੀ, ਬਾਕੀ ਆਹ ਕੱਟੀ ਪਹਿਲੇ ਵਾਰੀ ਇੰਨੀ ਮਹਿੰਗੀ ਸੇਲ ਕਰੀ ਹੈ ਜੀ ਮੈਂ।
ਅੱਛਾ ਜੀ, ਕਿ ਦੱਸੋਗੇ ਕੀਮਤ ਬਾਈ?
3.25 ਲੱਖ ਦੀ।
3.25 ਲੱਖ ਦੀ। ਐਡੀ ਕੁ ਕੱਟੀ ਬਾਈ, ਹੈ?
5 ਮਹੀਨੇ ਦੀ ਹੋ ਜੂਗੀ ਜਦ ਜਾਊਗੀ ਜੀ ਉਹ, 25 ਤਰੀਕ ਨੂੰ 3 ਮਹੀਨੇ ਦੀ ਹੋ ਜੂਗੀ ਜੀ।
ਇਹ ਹੈ ਕਿਹੜੇ ਸੀਮਨ ਦੀ ਹੈ ਵੀਰੇ ਇਹ?
ਜੀ ਉਹ ਆਪਣੇ ਸੰਗਰਾਮ ਬੁੱਲ ਦੀ ਹੈ ਜੀ।
ਅੱਛਾ, ਸੰਗਰਾਮ ਦੀ ਆ।
ਹਾਂਜੀ।
ਤੁਸੀਂ ਸੰਗਰਾਮ ਤੋਂ ਹੀ ਫਿਰ ਜ਼ਿਆਦਾਤਰ ਉਹ
ਉਹ ਫਿਰ ਆਪਣੀ ਮੱਝ ਦਾ ਪਤਾ ਨਾ ਜੀ ਸਾਨੂੰ ਸਾਰੇ ਦੀ ਲਾਈਨ ਦਾ ਪਤਾ। ਅੱਜ ਕੱਲ ਤਾਂ ਸੀਮਨਾਂ ਚ ਹੇਰਾ ਫੇਰੀ ਬਹੁਤ ਹੈ।
ਹੇਰਾ ਫੇਰੀ ਬਹੁਤ ਆ।
ਉਹਦਾ ਸਾਨੂੰ ਸਾਰਾ ਪਤਾ ਜੀ ਆਪਣੇ।
ਠੀਕ ਆ, ਫਿਰ ਸੰਗਰਾਮ ਦੀ ਵਰਤਦੇ ਹੋ ਜ਼ਿਆਦਾ ਵੀਰੇ?
ਤਕਰੀਬਨ। ਉਹ ਪਰਲੀ ਝੋਟੀ ਹੈ ਜਿਹੜੀ ਚਾਰ ਦੰਦ ਆ, ਉਹਨੂੰ ਵੀ ਸੰਗਰਾਮ ਦਾ ਲੱਗਿਆ।
ਤੇ ਇਹ 3.25 ਲੱਖ ਦੀ ਵੇਚੀ ਆ, 5 ਮਹੀਨੇ ਦੀ ਕੱਟੀ?
ਨਹੀਂ, 3 ਮਹੀਨੇ ਦੀ ਹੋਊਗੀ ਜੀ।
3 ਕੀ ਹੋਊਗੀ, ਇਹ 5 ਅੱਛਾ, ਜਦੋਂ 5 ਦੀ ਹੋਊਗੀ ਫਿਰ ਲੈ ਕੇ ਜਾਊ?
5 ਦੀ ਅਗਲਾ ਲੈ ਜਾਊਗਾ ਜੀ ਇਹਨੂੰ। ਫਿਰ ਲੈ ਕੇ ਜਾਊਗਾ ਜੀ। ਉਹ ਤਾਂ ਕਹਿੰਦਾ ਸੀ ਵੀ ਭੇਜ ਦੋ, ਮੈਂ ਚੱਲ ਕੋਈ ਨਹੀਂ, 2 ਕੁ ਮਹੀਨੇ ਹੋਰ ਦੁੱਧ ਪਿਲਾ ਦਈਏ ਜੀ ਵਿਚਾਰੀ।
ਹਾਂ ਨਾ, ਸਹੀ ਗੱਲ ਹੈ ਬਾਈ।
ਦੁੱਧ ਚੰਗਾ ਵੀਰੇ, ਕੱਟੀ ਬਹੁਤ ਚੰਗੀ ਹੈ, ਸਾਊ ਹੈ।
ਠੀਕ ਆ ਬਾਈ।
ਮਾਂ ਵਾਂਗੂ ਨਾ ਜੀ, ਬਹੁਤ ਜ਼ਿਆਦਾ ਸਾਊ ਹੈ।
ਹਾਂ, ਸਾਊ ਵੀ ਆ, ਬਾਕੀ
ਨਾੜ ਦੇਖੋ ਜੀ, ਇਹ ਵੀ ਤਾਂ ਕੱਟੀ ਦੀ, ਇਹ ਵੀ ਦੇਖੋ ਕਿੰਨੀ ਲੰਮੀ ਨਾੜ ਹੈ। ਮਤਲਬ ਬੱਚੇ ਬਹੁਤ ਚੰਗੇ ਆ ਸੰਗਰਾਮ ਦੇ।
ਬਾਕੀ ਕੁਆਲਿਟੀ ਵਿਕਦੀ ਹੈ ਵੀਰੇ, ਹੈ ਨਾ?
ਕੁਆਲਿਟੀ, ਮਾਂ ਵੀ ਚੰਗੀ ਆ, ਗਾੜੀ ਪਿਓ ਵਾਲੀ ਲਾਈਨ ਵੀ ਹੋ ਗਈ। ਐਸੀ ਕੱਟੀਆਂ ਕੱਢਦੀਆਂ ਜੀ ਦੁੱਧ, ਬਾਕੀ ਟਾਈਮ ਲੱਗਦਾ ਜੀ ਦੇਖੋ।
ਟਾਈਮ ਲੱਗਦਾ ਵੀਰੇ, ਸਹੀ ਗੱਲ ਆ।
ਤੇ ਵੀਰੇ ਕੱਟੀਆਂ ਕੁੱਟੀਆਂ ਸੇਲ ਕਰ ਦਿੰਦੇ ਜੇ ਤੁਹਾਡਾ ਨੰਬਰ ਜਿਵੇਂ ਵਿੱਚ ਪਾਵਾਂਗੇ ਆਪਾਂ ਤੁਹਾਨੂੰ ਫੋਨ
ਹਾਂ ਜੀ ਹਾਂ, ਕੱਟੀਆਂ ਕਰੋ ਜੀ।
ਠੀਕ ਆ ਬਾਈ, ਤੁਹਾਡੇ ਕੋਲ
ਵੇਚਣੀ ਹੈ ਜੀ, ਮੈਂ ਆਹ ਤਾਂ ਵੇਚਤੀ ਜੀ, ਆਹ ਸ਼ੇਰਨੀ ਵਾਲੀ ਕੱਟੀ ਹੈ ਜੀ, ਅੱਗੇ ਦੋ ਕੱਟੀਆਂ ਹੋਰ ਆ ਜੀ।
ਅੱਛਾ ਅੱਛਾ ਵੀਰੇ।
ਬਸ ਤਿੰਨ ਕੱਟੀਆਂ ਜੀ ਸੇਲ ਕਰਨ ਨੂੰ।
ਠੀਕ ਆ ਬਾਈ। ਜਿਵੇਂ ਬਾਈ ਤੁਸੀਂ ਚਲੋ ਕਹਿ ਰਹੇ ਹੋ ਵੀ ਸਭ ਤੋਂ ਮਹਿੰਗੀ ਤੁਸੀਂ ਨੇ ਕੱਟੀ ਵੇਚੀ ਇਹ 3.25 ਲੱਖ ਦੀ, ਮੱਝ ਕਿੰਨੀ ਮਹਿੰਗੀ ਵੇਚੀ ਆ ਹੁਣ ਤੱਕ ਤੁਸੀਂ ਨੇ ਆਪਦੇ ਫਾਰਮ ਤੋਂ ਵੀਰੇ?
ਆਪਣੀ 14.25 ਲੱਖ ਦੀ ਉਹਨੂੰ ਦੀ ਜੀ, ਆਪਣਾ ਸੰਨੀ ਨੂੰ ਜੀ।
14.25 ਲੱਖ ਦੀ?
ਹਾਂ ਜੀ, ਬਾਣੀ ਮੱਝ ਜੀ।
ਉਹ ਬਾਣੀ ਓ ਦਿੱਤੀ ਆ?
ਹਾਂ ਜੀ, ਮੋਲ ਨਹੀਂ ਕਰਿਆ ਤਾ ਜੀ, ਆਪੇ ਦੀ ਆ ਉਹਨੇ।
ਅੱਛਾ ਅੱਛਾ।
ਹਾਂ ਜੀ, ਆਪਣੇ ਬਜ਼ੁਰਗਾਂ ਨੇ ਮਜ਼ਾਕ ਚ ਕਹਿ ਤਾ ਉਹਨੂੰ ਜੀ, ਕਹਿੰਦਾ ਦੇ ਦਿਓ ਭਾਈ 15 ਲੱਖ ਰੁਪਈਆ।
ਨਹੀਂ, ਉਹੋ ਜੀ ਮੱਝ
ਕਹਿੰਦਾ ਅੰਕਲ ਜੀ ਲਓ 14.25 ਕਰੋ। ਕਹਿ ਰਿਹਾ ਯਾਰ ਮੈਂ ਤਾਂ ਮਜ਼ਾਕ ਚ ਮੰਗੇ। ਕਹਿ ਰਿਹਾ ਕੋਈ ਨਹੀਂ, ਲੈ ਜਾਓ, ਕੋਈ ਘਰ ਦੀ ਗੱਲ ਹੈ ਜੀ। ਮਹਾਂ ਵੀ ਆਪਣੀ ਹੈ ਜੀ ਮੱਝ।
ਬਾਈ ਉਹੋ ਜੀ ਜਿਹੜੀ ਮੱਝ ਆ ਨਾ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ ਯਾਰ। ਸਿੱਧੀ ਜੀ ਗੱਲ ਆ ਬਾਈ, ਜਿਹੜੀ ਚੀਜ਼ ਨੇ ਵਰਲਡ ਰਿਕਾਰਡ ਬਣਾਇਆ ਹੈ ਨਾ, ਉਹਦਾ ਕੋਈ ਮੁੱਲ ਨਹੀਂ।
ਚਲੋ ਉਨਕਾ ਵੀ ਚਲੋ ਬਹੁਤ ਵਧੀਆ ਨਾਮ ਆ ਜੀ ਵਿਚਾਰਿਆਂ ਦਾ, ਉਨਕਾ ਵੀ ਨਾਮ ਹੋ ਜਾਏਗਾ ਆਪਣੇ ਨਾਲ।
ਹਾਂਜੀ ਹਾਂਜੀ, ਨਾ ਚੰਗੀ ਗੱਲ ਹੈ, ਘੋੜਿਆਂ 'ਚ ਬਹੁਤ ਨਾਮ ਆ ਜੀ ਵੀਰ ਹੋਰਾਂ ਦਾ।
ਚਲੋ ਜਿਹਨੂੰ ਪਤਾ ਕਿਆ ਜੀ, ਜਿਹੜਾ ਬਰੀਡਰ ਪਹਿਲਾਂ ਬਹੁਤ ਘੋੜਿਆਂ 'ਚ ਇੰਨਾ ਨਾਮ ਕਮਾ ਗਿਆ ਜੀ, ਇਹ ਉਹਨੂੰ ਮੱਝਾਂ ਵੀ ਚੰਗੀ ਚਾਹੀਦੀਆਂ ਨੇ।
ਬਾਕੀ ਤੁਸੀਂ ਪਹਿਲਾਂ ਘੋੜੇ ਰੱਖਦੇ, ਤੁਸੀਂ ਨੇ ਯਾਰੀ ਵੀ ਨਿਭਾਈ ਆ ਘੋੜੇ ਵਾਲਿਆਂ ਨਾਲ ਬਾਈ।
ਹਾਂ ਜੀ ਹਾਂ, ਘੋੜਿਆਂ ਨਾਲ ਵਾਲਿਆਂ ਨੇ ਯਾਰੀ।
ਚੰਗੀ ਗੱਲ ਆ। ਲਓ ਬਈ, ਕੱਟੀਆਂ ਵੀ ਬਹੁਤ ਸੋਹਣੀਆਂ ਨੇ, ਬਾਈ ਨੂੰ ਫੋਨ ਕਰ ਲਿਓ। ਤੇ ਟੌਪ ਕੁਆਲਿਟੀ ਦੀਆਂ ਮੱਝਾਂ ਜਿਸ ਭਰਾ ਨੇ ਖਰੀਦਣੀਆਂ ਹੋਣ, ਬਾਈ ਦੇ ਫਾਰਮ ਤੇ ਹੁੰਦੀਆਂ ਨੇ ਤਕਰੀਬਨ
14-15 ਮੱਝਾਂ ਰੱਖਦੇ ਆ।
ਹਾਂ, 14-15 ਮੱਝਾਂ ਹਰ ਟਾਈਮ ਫਾਰਮ ਤੇ ਹੁੰਦੀਆਂ ਨੇ।
ਕੰਮ ਕੁਮ ਲੱਗ ਗਿਆ ਜੀ, ਹੋਰ ਵਾਧੂ।
ਉਹ ਜਿਹੜਾ ਸਾਹਮਣੇ ਫਾਰਮ ਪਾ ਰਹੇ ਹੋ ਬਾਈ, ਉਹ ਸਾਰਾ ਕੱਚਾ ਰੱਖਣਾ ਤੁਸੀਂ ਦੱਸ ਰਹੇ ਸੀ ਬਾਈ, ਹੈਂ?
ਹਾਂ, ਉਹ ਪਰਲਾ ਸਾਰਾ ਕੱਚਾ ਰਹੂਗਾ ਜੀ ਫਾਰਮ।
ਠੀਕ ਆ, ਉਹ ਫੇਰ ਜਦੋਂ ਤਿਆਰ ਹੋ ਗਿਆ ਫਿਰ ਆਪਾਂ ਕਿਸੇ ਨੂੰ ਵਧੀਆ ਵੀਡੀਓ ਬਣਾਵਾਂਗੇ ਬਾਈ। ਤੇ ਬਾਈ ਬਿੱਲੂ ਜੀ, ਬਹੁਤ ਬਹੁਤ ਧੰਨਵਾਦ ਬਾਈ। ਤੇ ਬਾਈ ਕੋਲੋਂ, ਮੇਰੇ ਕੋਲ ਵੀ ਮੱਝ ਗਈ ਸੀ ਬਾਈ ਰੋਜੀ, ਜਿਹੜੀ ਤੇ ਆਪਾਂ ਗੱਲਾਂ ਵੀ ਕਰ ਰਹੇ ਸੀ ਅੱਗੇ, ਮੈਂ ਆਪਦੇ ਰਿਸ਼ਤੇਦਾਰਾਂ ਨੂੰ ਦੇਤੀ ਉਹ। ਉਹ ਮੱਝ ਵੀ ਮਤਲਬ 20-22, 20-22 ਕਿਲੋ ਕੱਢ ਰਹੀ ਹੈ ਦੁੱਧ, ਬਹੁਤ ਸੋਹਣਾ।
ਬਹੁਤ ਚੰਗੀ ਝੋਟੀ ਸੀ।
ਉਹਦੇ ਮਗਰ ਹੁਣ ਕੱਟੀ ਵੀ ਆ ਗਈ ਬਹੁਤ ਚੰਗੀ। ਤੇ
ਪਸ਼ੂ ਸਾਰੇ ਚੰਗੇ ਆ ਜੀ ਆਪਣੇ, ਪਸ਼ੂ ਬਹੁਤ ਪੰਜਾਬ 'ਚ ਜਾਂਦੇ ਆ ਜੀ। ਪਰ ਵਧੀਆ ਪਸ਼ੂ ਆ ਜੀ ਸਾਰੇ ਤਕਰੀਬਨ। ਚਲੋ ਦੇਖਦੇ ਆ ਜੀ, ਪਹਿਲਾਂ ਵੀ ਆਪਾਂ ਵੀ ਕੁਦਰਤੀ ਗੱਲ ਹੈ ਜੀ, ਪਰ ਇਹਦੇ ਪਸ਼ੂ ਜਿਹੜੇ ਲਏ ਆ ਨੇ, ਚੰਗੇ ਪਸ਼ੂ ਲਏ ਆ।
ਚੰਗੇ, ਠੀਕ ਆ ਬਾਈ।
ਆਪਾਂ ਜੀ ਕੋਈ ਫਾਲਟ ਵਾਲਾ ਪਸ਼ੂ ਜੇ ਨਾ ਹੋਇਆ ਨਾ ਜੀ, ਕਿਸੇ ਨੂੰ ਕਹਿ ਦੇ ਜੀ, ਆਪਣੇ ਮਤਲਬ ਕਾ ਨਹੀਂ ਹੈ, ਤੁਸੀਂ ਲੈ ਜਾਣਾ ਲੈ ਜਾਓ।
ਲੈ ਜਾਓ, ਸਹੀ ਗੱਲ ਹੈ ਵੀਰੇ। ਠੀਕ ਆ ਬਾਈ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡੀ ਜਾਣਕਾਰੀ ਦਿੱਤੀ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰੀ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।